ਅੱਗੇ ਕੱਲ੍ਹ ਬਿਕਰਮ ਸਿੰਘ majithia ਬੜੀ ਧਮਾਕੇਦਾਰ ਪ੍ਰੈਸ ਕਾਨਫਰੰਸ ਕਰਦੇ ਆ। ਸੀਐਮ ਭਗਵੰਤ ਮਾਨ ਨੂੰ ਲੈ ਕੇ ਬੜੀਆਂ ਗੱਲਾਂ ਕੀਤੀਆਂ ਜਾਂਦੀਆਂ, ਆਪ ਦੀ ਲੀਡਰਸ਼ਿਪ ਨੂੰ ਲੈ ਕੇ, ਵੱਧਦੇ ਰੇਟਾਂ ਨੂੰ ਲੈ ਕੇ, ਹਰ ਇੱਕ ਚੀਜ਼ ਜਿਹੜੀ ਉੱਭਰ ਕੇ ਸਾਹਮਣੇ ਆਈ ਹੈ, ਟੈਕਸ ਇਨਕਰੀਜ਼ ਦੇ ਮਸਲੇ ਨੂੰ ਲੈ ਕੇ, ਬਹੁਤ ਚੀਜ਼ਾਂ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਘੇਰਿਆ। ਪਰ ਬਿਕਰਮ ਸਿੰਘ majithia ਐਡੀ ਧਮਾਕੇਦਾਰ ਇੰਟਰਵਿਊ ਦੇ ਵਿੱਚ ਅਚਾਨਕ ਮੰਦ-ਮੰਦ ਮੁਸਕਾ ਜਾਂਦੇ ਨੇ, ਮੰਦ-ਮੰਦ ਮੁਸਕਰਾ ਜਾਂਦੇ ਨੇ ਉਸ ਵੇਲੇ ਜਦੋਂ ਆਪਣੇ ਮੂੰਹੋਂ ਹੀ ਆਪਣੀ ਘਰਵਾਲੀ ਦਾ ਜ਼ਿਕਰ ਕਰਦੇ ਨੇ। ਗਨੀਵ ਕੌਰ majithia ਦਾ ਜ਼ਿਕਰ ਹੁੰਦਾ ਬਿਕਰਮ ਸਿੰਘ majithia ਦੇ ਵੱਲੋਂ ਔਰ ਪੱਤਰਕਾਰ ਨੂੰ ਗੱਲ ਕਰਦੇ ਹੋਏ ਗਨੀਵ ਕੌਰ majithia ਦੇ ਦਿੱਤੇ ਭਾਸ਼ਣ ਦੀ ਚਰਚਾ ਕਰਦੇ, ਕਹਿੰਦੇ ਦਾਸ ਦੀ ਘਰਵਾਲੀ ਨੇ ਵੀ ਭਾਸ਼ਣ ਦਿੱਤਾ, ਕੀ ਤੁਸੀਂ ਸੁਣਿਆ ਨਹੀਂ? ਤੁਹਾਨੂੰ ਪਤਾ ਹੈ ਬਿਕਰਮ ਸਿੰਘ majithia ਜਿਸ ਅੰਦਾਜ਼ ਦੇ ਵਿੱਚ ਗੱਲ ਕਰਦੇ ਹੁੰਦੇ ਆ, ਤੇ ਉਹ ਗੱਲ ਕਰਦੇ ਕਰਦੇ ਬਿਕਰਮ ਸਿੰਘ majithia ਆਪ ਵੀ ਮੁਸਕਰਾ ਜਾਂਦੇ ਨੇ। ਉਹਨਾਂ ਦੇ ਨਾਲ ਬੈਠੇ ਬਲਵਿੰਦਰ ਸਿੰਘ ਭੂੰਦੜ, ਉਹ ਵੀ ਮੰਦ ਹੀ ਮੰਦ ਮੁਸਕਾਉਂਦੇ ਨੇ। ਸਾਰੇ ਅਕਾਲੀ ਲੀਡਰਾਂ ਦਾ ਧਿਆਨ ਜਿਹੜਾ ਇੱਕਦਮ ਇੰਨੀ ਧਮਾਕੇਦਾਰ ਇੰਟਰਵਿਊ ਦੇ ਵਿੱਚ ਪਿਆ ਹੁੰਦਾ, ਅਚਾਨਕ ਇੱਕ ਲਾਈਟ ਜਿਹਾ ਮਾਹੌਲ ਬਣ ਜਾਂਦਾ ਔਰ ਗਨੀਵ ਕੌਰ majithia ਦੀ ਚਰਚਾ ਇਸ ਇੰਟਰਵਿਊ ਦੇ ਵਿੱਚ ਛਿੜ ਜਾਂਦੀ ਹੈ। ਗਨੀਵ ਕੌਰ majithia ਸ਼ਾਇਦ akalidal ਦੇ ਕੋਲ ਇੱਕ ਇਹੋ ਜਿਹੇ ਲੀਡਰ ਨੇ ਜਿਹੜੇ akalidal ਜਿਸ ਉੱਤੇ ਜਿਹਨਾਂ ਦੇ ਉੱਤੇ akalidal 100% ਸਟੈਂਡ ਕਰ ਸਕਦਾ ਕਿ ਭਾਈ ਇਹ ਸਾਡੇ ਲੀਡਰ ਨੇ। ਦੂਜੇ ਪਾਸੇ ਮਨਪ੍ਰੀਤ ਇਆਲੀ ਨੇ, ਹਾਲਾਂਕਿ akalidal ਨੂੰ ਲੈ ਕੇ ਬੜੇ ਸੁਹਿਰਦ ਨੇ, akalidal ਨੂੰ ਲੈ ਕੇ, akalidal ਦੇ ਇਤਿਹਾਸ ਨੂੰ ਲੈ ਕੇ, akalidal ਦੀ ਮੌਜੂਦਾ ਕੰਡੀਸ਼ਨ ਨੂੰ ਲੈ ਕੇ ਮਨਪ੍ਰੀਤ ਇਆਲੀ ਬਹੁਤ ਜ਼ਿਆਦਾ ਸੁਹਿਰਦ ਨੇ, ਚਿੰਤਾਜਨਕ ਨੇ, ਪਰ ਇਸ ਦੇ ਬਾਵਜੂਦ ਚਰਚਾਵਾਂ ਉਹਨਾਂ ਦੀਆਂ ਇਹ ਵੀ ਨੇ ਕਿ ਪਾਰਟੀ ਛੱਡ ਸਕਦੇ ਨੇ। ਹਾਲਾਂਕਿ ਉਹਨਾਂ ਦਾ ਇਤਿਹਾਸ, ਉਹਨਾਂ ਦਾ akalidal ਦੇ ਨਾਲ ਸਫ਼ਰ ਜਿਹੜਾ ਉਹ ਇਸ ਗੱਲ ਦੀ ਗਵਾਹੀ ਨਹੀਂ ਭਰਦਾ, ਪਰ ਤਾਂ ਵੀ ਕਿਆਸ ਰਾਈਆਂ ਤੁਹਾਨੂੰ ਪਤਾ ਚੱਲਦੀਆਂ ਨੇ। ਮਨਪ੍ਰੀਤ ਇਆਲੀ ਦਾ ਇੱਕ ਵੱਖਰਾ ਕਨਸੈਪਟ ਬਣਿਆ ਹੋਇਆ। ਦੂਜੇ ਪਾਸੇ ਡਾਕਟਰ ਸੁੱਖੀ ਪਾਰਟੀ ਆਲਰੇਡੀ ਛੱਡ ਗਏ ਹੋਏ ਨੇ, ਪਿੱਛੇ ਬਚਦੇ ਨੇ ਗਨੀਵ ਕੌਰ majithia। ਹਾਲਾਂਕਿ ਮਨਪ੍ਰੀਤ ਇਆਲੀ ਵਿਧਾਨ ਸਭਾ ਦੇ ਵਿੱਚ ਡਟ ਕੇ ਬੋਲੇ ਨੇ akalidal ਦੇ ਹੱਕ ਦੇ ਵਿੱਚ ਔਰ ਜਾਂ ਕਹਿ ਦਈਏ ਪੰਜਾਬ ਦੇ ਮੁੱਦਿਆਂ ਦੇ ਉੱਤੇ, ਪਰ ਗਨੀਵ ਕੌਰ majithia ਅਚਾਨਕ ਬਿਕਰਮ ਸਿੰਘ majithia ਦੀ ਇਸ ਕਾਨਫਰੰਸ ਦਾ ਹਿੱਸਾ ਬਣ ਗਏ। ਉਹ ਸਾਰਾ ਮਾਹੌਲ ਕੀ ਪੈਦਾ ਹੋਇਆ, ਕੀ ਕਾਰਨ ਸੀ, ਕਿਉਂ ਬਿਕਰਮ ਸਿੰਘ majithia ਨੇ ਉਹ ਚੀਜ਼ ਪੱਤਰਕਾਰ ਨੂੰ ਚੇਤਾ ਕਰਾਈ, ਆਓ ਸੁਣਦੇ ਹਾਂ।
ਹੁਣ ਬੋਲੇ ਤਾਂ ਜੀ ਤੁਸੀਂ ਸੁਣਦੇ ਨਹੀਂ। ਦਾਸ ਦੀ ਘਰ ਦੀ ਵੇਖੋ ਕਿੰਨਾ ਕੁਝ ਬੋਲੀ ਆ ਉੱਥੇ, ਡਾਕਟਰਾਂ ਬਾਰੇ ਪੁੱਛਿਆ, ਉਹ ਬਲਬੀਰ ਸਿੰਘ ਦਾ ਐਡਾ ਵਧੀਆ ਜਵਾਬ ਆਇਆ ਕਿ ਮੈਂ ਤਾਂ ਖੁਸ਼ੀ ਬੜਾ ਹੋ ਗਿਆ। ਕਹਿੰਦਾ ਵੇਖੋ ਜੀ, ਹੁਣ ਦੇਖੋ ਡਾਕਟਰਾਂ ਦੀ, ਕਹਿੰਦੇ ਆਮ ਆਦਮੀ ਕਲੀਨਿਕ, ਮਾਡਲ ਕਲੀਨਿਕ, ਮਦਰਾਸ ਤੱਕ ਇਹਦਾ ਇਸ਼ਤਿਹਾਰ ਜਾਂਦਾ ਕਿ ਜੋ ਇਲਾਜ ਆਮ ਆਦਮੀ ਕਲੀਨਿਕ 'ਚ ਹੁੰਦਾ ਉੱਥੇ ਨਹੀਂ ਹੁੰਦਾ। ਮਗਰ ਜਦ ਅਸੀਂ ਪੁੱਛਿਆ ਕਿ ਸਾਡੇ ਤਾਂ ਮਜੀਠੇ 'ਚ ਗਾਇਨਾਕੋਲੋਜਿਸਟ ਨਹੀਂ, ਤੇ ਅੱਗੇ ਉਹ ਵਜ਼ੀਰ ਸਾਹਿਬ ਦਾ ਜਵਾਬ ਹੈ, ਹਾਂ ਬੜੀ ਘਾਟ ਹੈ, ਤੁਸੀਂ ਲੱਭ ਲਿਓ ਤੇ 58 ਤੋਂ 65 ਸਾਲ ਦੀ ਉਮਰ ਦਾ ਹੋਵੇ ਤੇ ਅਸੀਂ ਰੱਖ ਲਾਂਗੇ, ਸਾਨੂੰ ਲਾਤੀ ਡਿਊਟੀ। ਮਤਲਬ ਇਹ ਤਾਂ ਇੱਥੇ ਮਾਡਲ ਚੱਲ ਰਿਹਾ, ਇਹਨਾਂ ਨੂੰ ਕੀ ਹੁਣ ਕਹੀਏ ਤੇ ਕੀ ਨਾ ਕਹੀਏ। ਹਸਪਤਾਲਾਂ 'ਚ ਆ ਕੱਲ੍ਹ ਪਰਸੋਂ ਦੀ ਖਬਰ ਹੈ, ਇਹ ਤਾਂ ਜਾ ਕੇ ਵੈਸਟ ਬੰਗਾਲ ਰੌਲਾ ਪਾ ਰਹੇ ਸੀ ਤੇ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਪਰਸੋਂ ਚੌਥੇ ਹੀ ਕੁਝ ਡਾਕਟਰ ਨਾਲ ਹੋਇਆ। ਮਤਲਬ there is total collapse of law and order, sir. It is, you don't even realize the seriousness. ਤੁਸੀਂ ਕਿਸੇ ਬੰਦੇ ਨਾਲ ਜਾ ਕੇ ਕਿਸੇ ਨਾਲ ਬੈਠੋ, ਤੁਹਾਨੂੰ ਦੱਸੂਗਾ that I don't feel safe today, ਚਾਹੇ ਉਹ ਦੁਕਾਨਦਾਰ ਹੈ।